ਜਿਵੇਂ ਕਿ ਸਾਡਾ ਬੱਚਾ ਸੜਕਾਂ ਤੇ ਐਵੇਂ ਇਨਸਾਫ ਲਈ ਅਸੀਂ ਆਪਣੇ ਬੱਚੇ ਨੂੰ ਲੈ ਕੇ ਬੈਠੇ ਹਾਂ, ਐਵੇਂ ਕੋਈ ਵੀ ਅੱਗੇ ਤੋਂ ਪੰਜਾਬੀ ਨਹੀਂ ਬੈਠੇਗਾ। ਅਸੀਂ ਇਹ ਅਪੀਲ ਕਰਦੇ ਹਾਂ, ਜਿੰਨੇ ਵੀ ਮੇਰੇ ਪੰਜਾਬ 'ਚ ਭੈਣ ਭਰਾ, ਕੋਈ ਵੀ ਹਮਦਰਦ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਨਾਲ ਅਜਿਹਾ ਨਾ ਹੋਵੇ, ਕਿਉਂਕਿ ਸਾਡੇ ਬੱਚੇ ਨਾਲ ਤਾਂ ਜੋ ਬੀਤ ਗਿਆ ਬੀਤ ਗਿਆ। ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ 'ਚ ਕਿਸੇ ਦੇ ਵੀ ਬੱਚੇ ਨਾਲ ਅਜਿਹੀ ਘਟਨਾਕ੍ਰਮ ਕਰਨ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਜਿੱਥੇ ਵੀ ਤੁਸੀਂ ਮੇਰੇ ਪੰਜਾਬ ਵਾਸੀ, ਜਿੱਥੇ ਵੀ ਮੇਰੇ ਭੈਣ ਭਰਾ ਔਰ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀ ਆਵਾਜ਼ ਪਹੁੰਚਦੀ ਹੈ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਸਾਡਾ ਸਹਿਯੋਗ ਦੇਣ, ਸਾਨੂੰ ਇਨਸਾਫ ਦਿਵਾਉਣ ਲਈ ਸਾਡੀ ਮਦਦ ਕਰਨ। ਜਿੱਥੇ ਕਿਤੇ ਵੀ ਹੋ ਸਕੇ ਰੋਡ ਜਾਮ ਕਰੋ, ਭਾਵੇਂ ਕੁਛ ਵੀ ਕਰੋ, ਪਰ ਸਾਨੂੰ ਇਨਸਾਫ ਦਿਵਾਓ। ਮੈਨੂੰ ਪਤਾ ਪੰਜਾਬੀਆਂ ਦੇ ਦਿਲ ਇੰਨੇ ਮਾੜੇ ਨਹੀਂ ਹੈਗੇ। ਸਾਡੀ ਪੰਜਾਬ ਕੌਮ ਜਾਗਦੀ ਆ, ਇੰਨੇ ਜ਼ਮੀਰ ਇਹਨਾਂ ਦੇ ਮਰੇ ਨਹੀਂ, ਇਹਨਾਂ ਦੇ ਦਿਲ ਬਹੁਤ ਦਲੇਰ ਨੇ। ਇਹ ਗੁਰੂਆਂ ਦੀ ਧਰਤੀ ਹੈ ਪੰਜਾਬ 'ਚ। ਮੈਂ ਇਹ ਕਹਿੰਦੀ ਹਾਂ, ਮੇਰੇ ਪੰਜਾਬੀ ਭਰਾਵੋ, ਜਿੱਥੇ ਕਿਤੇ ਵੀ ਤੁਸੀਂ ਸੁਣਦੇ ਹੋ, ਰੋਡ ਜਾਮ ਕਰੋ, ਚਾਹੇ ਕੁਛ ਵੀ ਕਰੋ, ਪਰ ਸਾਨੂੰ ਇਨਸਾਫ ਦਿਵਾਓ। ਮੈਂ ਪਟਿਆਲੇ ਜ਼ਿਲ੍ਹੇ ਦੇ ਐਮਐਲਏ ਹਰਮੀਤ ਸਿੰਘ ਪਠਾਨ ਮਾਜਰੇ ਨੂੰ ਵੀ ਬੇਨਤੀ ਕਰਦੀ ਹਾਂ, ਕਿਉਂਕਿ ਉਹਨਾਂ ਦੇ ਇਲਾਕੇ ਵਿੱਚ ਅਜਿਹੇ ਕਾਂਡ ਨਹੀਂ ਹੁੰਦੇ। ਉਹਨਾਂ ਨੂੰ ਵੀ ਮੈਂ ਅਪੀਲ ਕਰਦੀ ਹਾਂ, ਐਮਐਲਏ ਸਾਹਿਬ, ਜੇਕਰ ਤੁਸੀਂ ਮੇਰੀ ਆਵਾਜ਼ ਸੁਣਦੇ ਹੋ, ਕਿਉਂਕਿ ਮੈਂ ਤੁਹਾਡੀਆਂ ਤਾਰੀਖਾਂ ਸੁਣੀਆਂ ਨੇ, ਮੈਂ ਦੇਖਿਆ ਤੱਕ ਨਹੀਂ ਹੈਗਾ, ਤੁਸੀਂ ਵੀ ਸਾਡੀ ਮਦਦ ਕਰੋ ਪੂਰੇ ਪਟਿਆਲੇ ਦੇ ਵਿੱਚ ਜਿੱਥੇ ਕਿਤੇ ਹੋ ਜਾਵੇ ਕਿ ਇਹ ਸਾਡਾ ਸਹਿਯੋਗ ਦਿੱਤਾ ਜਾਵੇ, ਕਿਉਂਕਿ ਮੈਂ ਆਪਣੇ ਪਟਿਆਲੇ 'ਚ ਇਹੋ ਜਿਹੇ ਕਾਂਡ ਨਹੀਂ ਦੇਖੇ ਜਿੰਨੇ ਮੈਂ ਆਪਣੇ ਮੋਹਾਲੀ ਚੰਡੀਗੜ੍ਹ ਏਰੀਏ 'ਚ ਦੇਖ ਰਹੀ ਹਾਂ। ਮੇਰੇ ਪੰਜਾਬੀ ਵੀਰਾਂ ਨੂੰ ਇਹੀ ਅਪੀਲ ਹੈ ਕਿ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਮਦਦ ਕੀਤੀ ਜਾਵੇ। ਅਸੀਂ ਗਰੀਬ ਪਰਿਵਾਰ ਹਾਂ, ਠੀਕ ਹੈ ਜੀ। ਮੈਂ ਤੁਹਾਡਾ ਇਸ ਤੋਂ ਜ਼ਿਆਦਾ ਮੇਰੇ ਤੇ ਬੋਲਣ ਦੀ ਨਹੀਂ ਹਿੰਮਤ ਹੈਗੀ, ਕਿਉਂਕਿ ਸਾਡੇ ਅੰਦਰੋਂ ਖੂਨ ਦੇ ਹੰਝੂ ਆ ਰਹੇ ਨੇ, ਅਸੀਂ ਇੱਕ ਰੋ ਕੇ ਨਹੀਂ ਸੁਣਾ ਸਕਦੇ, ਕਿਉਂਕਿ ਅਸੀਂ 3 ਦਿਨ ਤੋਂ ਇੱਥੇ ਬੈਠੇ ਨੇ, 3 ਦਿਨ ਦੇ ਵਿੱਚ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਸਾਡੇ ਪੰਜਾਬੀ ਹੀ ਸਾਨੂੰ ਇਨਸਾਫ ਦਵਾ ਸਕਦੇ ਨੇ, ਕੋਈ ਹੋਰ ਨਹੀਂ ਦਵਾ ਸਕਦਾ। ਇਹਨਾਂ ਦੀ ਜ਼ਮੀਰਾਂ ਜਾਗਦੀਆਂ ਨੇ, ਇਹਨਾਂ ਦੇ ਖੂਨ ਦੇ ਵਿੱਚ ਇਮਾਨਦਾਰੀ ਹੈ, ਇਹਨਾਂ ਦੇ ਖੂਨ ਦੇ ਵਿੱਚ ਬੇਈਮਾਨੀ ਨਹੀਂ, ਇਮਾਨਦਾਰੀ ਹੈ। ਜਿਵੇਂ ਕਿ ਇੱਕ ਪ੍ਰਵਾਸੀ ਮਜ਼ਦੂਰ ਸਾਡੇ ਪੰਜਾਬੀ ਨੂੰ, ਨਾਬਾਲਗ ਬੱਚੇ ਨੂੰ, ਜੋ ਕਿ 17 ਸਾਲ ਦਾ ਸੀਗਾ, ਐਵੇਂ ਮਾਰ ਕੇ ਸਰੇਆਮ ਵੱਢ ਕੇ ਚਲਿਆ ਗਿਆ, ਐਵੇਂ ਹੋਰ ਕਿਸੇ ਦੇ ਬੱਚੇ ਨਾਲ ਵੀ ਕਰ ਸਕਦੇ ਨੇ, ਕਿਉਂਕਿ ਕਰ ਰਹੇ ਨੇ। ਸਾਡੇ ਪਿੰਡ ਦੇ ਵਿੱਚ, ਜ਼ਿਲ੍ਹਾ ਮੋਹਾਲੀ ਦੇ ਵਿੱਚ ਤੀਸਰੀ ਵਾਰਦਾਤ ਹੈ, ਜਦ ਕਿ ਕਿਸੇ ਨੂੰ ਵੀ ਇਨਸਾਫ ਨਹੀਂ ਮਿਲਿਆ। ਅਸੀਂ ਇਸ ਕਰਕੇ ਸੜਕਾਂ ਤੇ ਉਤਰੇ ਹਾਂ ਕਿ ਸਾਡੇ ਪੰਜਾਬੀ ਵੀਰ ਸਾਡਾ ਸਹਿਯੋਗ ਦੇਣ ਤੇ ਸਾਡੀ ਵੱਧ ਤੋਂ ਵੱਧ ਹੈਲਪ ਕਰਨ।